ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਜਿਹੜਾ ਇੱਕ ਗੈਂਗਸਟਰ ਫ੍ਰੀ ਅਤੇ ਕ੍ਰਿਮੀਨਲ ਫ੍ਰੀ ਪੰਜਾਬ ਦਾ ਜਿਹੜਾ ਟੀਚਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਆ, ਉਹਦੇ ਮੁਤੱਲਕ ਪਟਿਆਲਾ ਪੁਲਿਸ ਨੂੰ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ। ਐਸਪੀ ਸਿਟੀ ਸਰਫਰਾਜ਼ ਆਲਮ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ, ਜਿਹੜੀ ਇੱਕ ਕੁਖਿਆਤ ਅਪਰਾਧੀ ਦੇ ਮਗਰ ਲੱਗੀ ਹੋਈ ਸੀ, ਜਦੋਂ ਖੇੜਾ ਜੱਟਾਂ ਪਿੰਡ ਦੇ ਨੇੜੇ ਇਹ ਜਿਹੜਾ ਅਪਰਾਧੀ ਆ ਮਲਕੀਤ ਸਿੰਘ ਉਰਫ ਚਿੱਟਾ, ਇਹਦੇ ਤੇ ਕਈ ਮੁਕੱਦਮੇ ਕਤਲ ਦੇ, ਇਰਾਦਾ ਕਤਲ ਦੇ, ਲੁੱਟਾਂ ਖੋਹਾਂ ਦੇ ਇਹਦੇ ਤੇ ਦਰਜ ਨੇ। ਐਂਡ ਇਹਨੂੰ ਸੀਆਈਏ ਪਟਿਆਲਾ ਦੀ ਟੀਮ ਨੇ ਜਦੋਂ ਇਹਦਾ ਪਿੱਛਾ ਕਰਦੇ ਹੋਏ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਤਿੰਨ ਗੋਲੀਆਂ ਚਲਾਈਆਂ। ਪੁਲਿਸ ਪਾਰਟੀ ਜਿਹੜੀ ਕਿ ਜਵਾਬੀ ਫਾਇਰ 'ਚ ਪੁਲਿਸ ਪਾਰਟੀ ਨੇ 4 ਤੋਂ 5 ਰੌਂਡ ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਗੋਲੀ ਇਹਦੀ ਨੀ ਕੈਪ 'ਚ, ਲੱਤ 'ਚ ਵੀ ਵੱਜੀ ਐਂਡ ਇਮੀਡੀਏਟਲੀ ਇਹਨੂੰ ਰਾਉਂਡ ਅਪ ਕਰਕੇ ਤੇ ਹਸਪੀਟਲ 'ਚ ਫॉर ਟ੍ਰੀਟਮੈਂਟ ਭੇਜਿਆ ਗਿਆ। ਜਿਵੇਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਕੋਈ ਵੀ ਅਪਰਾਧੀ ਅਪਰਾਧ ਕਰਕੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਵੀ ਨਾ ਜਾ ਸਕੇ, ਉਸੇ ਨੀਤੀ 'ਚ ਪਟਿਆਲਾ ਪੁਲਿਸ ਨੇ ਅੱਜ ਇਸ ਜਿਹੜਾ ਐਨਕਾਊਂਟਰ ਆ ਇਹਨੂੰ ਅੰਜਾਮ ਦਿੱਤਾ ਤੇ ਅਸੀਂ ਗੈਂਗਸਟਰ ਅਤੇ ਕ੍ਰਿਮੀਨਲ ਫ੍ਰੀ ਪਟਿਆਲੇ ਲਈ ਕਮਿਟਡ ਹੈਗੇ ਆ। ਤੇ ਮੈਂ ਸਾਰੇ ਗੈਂਗਸਟਰਸ ਨੂੰ ਅਤੇ ਕ੍ਰਿਮੀਨਲਸ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦਾ ਆ ਕਿ ਜੇਕਰ ਪਟਿਆਲੇ 'ਚ ਕਿਸੇ ਨੇ ਕੋਈ ਵੀ ਵਾਰਦਾਤ ਕੀਤੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕੱਲੇ ਸੀ ਜਾਂ ਨਾਲ ਵੀ ਸੀ ਜੀ?
ਸਰ, ਇਹਦੇ ਨਾਲ ਕੌਣ ਸੀਗਾ? ਕੀ
ਸਰ, ਕੱਲੇ ਸੀ ਜੀ ਇਹ ਜਾਂ
ਇਹ ਮੋਟਰਸਾਈਕਲ ਤੇ ਇਕੱਲਾ ਸੀ ਜੀ ਐਂਡ ਇਹਨੇ ਤਿੰਨ ਰੌਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ, ਤੇ ਪੁਲਿਸ ਪਾਰਟੀ ਨੇ ਜਦੋਂ ਰਿਟੈਲੀਏਟ ਕੀਤਾ ਤੇ ਇਹਨੂੰ ਗੋਲੀ ਲੱਗੀ ਆ ਐਂਡ ਇਹਦੇ ਤੋਂ ਇੱਕ ਪਿਸਟਲ ਵੀ ਬਰਾਮਦ ਹੋਇਆ ਹੈ।
ਇਹਦਾ ਬੈਕਗ੍ਰਾਉਂਡ ਕੀ ਸੀਗਾ ਸਰ ਕੁਝ?
ਇਹ ਇੱਕ ਹਾਰਡਕੋਰ ਕ੍ਰਿਮੀਨਲ ਆ ਜੀ। ਇਹਦੇ ਉੱਪਰ ਕਤਲ ਦੇ, ਇਰਾਦਾ ਕਤਲ ਦੇ, ਇਨਕਲੂਡਿੰਗ ਤ੍ਰਿਪੜੀ 'ਚ ਜਿਹੜਾ ਇੱਕ ਲੇਟੈਸਟ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹ ਸਾਨੂੰ ਵਾਂਟਡ ਸੀਗਾ। ਇੱਕ ਜਿਹੜੀ ਦੋ ਐਫਆਈਆਰਾਂ ਇਰਾਦਾ ਕਤਲ ਦੀਆਂ ਨੇ, ਉਹਦੇ 'ਚ ਵੀ ਇਹ ਵਾਂਟਡ ਸੀਗਾ। ਤੇ ਇਹਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਬੜੀ ਹੀ ਦਲੇਰੀ ਨਾਲ ਮੌਕੇ ਤੇ ਰਿਟੈਲੀਏਟਰੀ ਫਾਇਰ ਕਰਕੇ ਇਹਨੂੰ ਜਿਹੜਾ ਆ ਅਰੈਸਟ ਕੀਤਾ।
ਸਰ, ਮੌਕੇ ਤੋਂ ਕੀ ਕੀ ਕੁਝ ਬਰਾਮਦ ਹੋਇਆ ਜੀ? ਇਹਦਾ ਕੀ ਬਰਾਮਦ
ਗੈਂਗ ਨਾਲ ਵੀ ਕਿਸੇ ਨਾਲ?
ਇਹ ਐਸਕੇ ਖਰੋੜ ਗੈਂਗ ਨਾਲ ਇਹਦਾ ਸੰਬੰਧ ਹੈਗਾ ਆ ਤੇ ਮੌਕੇ ਤੋਂ ਜਿਹੜੀ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਹੜਾ ਪਿਸਟਲ ਇਹਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਲਈ ਵਰਤਿਆ, ਉਹ ਵੀ ਬਰਾਮਦ ਹੋਇਆ ਤੇ 6 ਜਿੰਦਾ ਰੌਂਦ ਵੀ ਬਰਾਮਦ ਹੋਏ।